ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ਼ੁਭਮ ਬਾਲ ਪੋਥੀ ਪ੍ਰਵੇਸ਼ਿਕਾ ਕਿਤਾਬ ਵਿੱਚੋਂ ਸਫਾ ਨੰਬਰ ਚੌਦਾਂ, ਪੇਜ ਨੰਬਰ ਚੌਦਾਂ ਤੇ ਮਾਤਰਾ ਔਂਕੜ ਦੇ ਸ਼ਬਦ ਅਤੇ ਵਾਕ ਪੜਾਂਗੇ। ਭੱਬੇ ਔਂਕੜ ਭੂ, ਲੱਲੇ ਕੰਨਾ ਲਾ, ਭੁਲਾ। ਭੱਬੇ ਔਂਕੜ ਭੂ, ਉੱਤੇ ਅੱਧਕ, ਖੱਖੇ ਬੈਰੀ ਖੀ, ਭੁੱਖੀ। ਸੱਸੇ ਔਂਕੜ ਸੂ, ਨਾਣੇ ਕੰਨਾ ਨਾ, ਸੁਣਾ। ਸੱਸੇ ਔਂਕੜ ਸੂ, ਮੰਮਾ ਨੰਨਾ, ਸੁਮਨ। ਗੱਗੇ ਔਂਕੜ ਗੁ, ਐੜੇ ਕੰਨਾ ਆ, ਗੁਆ। ਰਾਰੇ ਔਂਕੜ ਰੂ, ਉੱਤੇ ਅੱਧਕ, ਖੱਖੇ ਬੈਰੀ ਖੀ, ਰੁੱਖੀ। ਦੱਦੇ ਔਂਕੜ ਦੂ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਦੁਬਾਰਾ। ਕੱਕੇ ਔਂਕੜ ਕੁ, ਸੱਸਾ ਮੰਮਾ, ਕੁਸਮ। ਭੱਬੇ ਔਂਕੜ ਭੂ, ਐੜੇ ਕੰਨਾ ਆ, ਭੂਆ। ਕੱਕੇ ਔਂਕੜ ਕੁ, ੜਾੜੇ ਬੈਰੀ ੜੀ, ਕੁੜੀ। ਫੱਫੇ ਔਂਕੜ ਫੂ, ਐੜੇ ਕੰਨਾ ਆ, ਰਾਰੇ ਕੰਨਾ ਰਾ, ਫੁਆਰਾ। ਮੰਮੇ ਔਂਕੜ ਮੁ, ਕੱਕਾ ਟੈਂਕਾ, ਮੁਕਟ। ਦੱਦੇ ਔਂਕੜ ਦੂ, ਐੜੇ ਕੰਨਾ ਆ, ਦੁਆ। ਪੱਪੇ ਔਂਕੜ ਪੂ, ਲੱਲੇ ਬੈਰੀ ਲੀ, ਪੂਲੀ। ਪੱਪੇ ਔਂਕੜ ਪੂ, ਰਾਰਾ ਪੁਰ, ਵਾਵੇ ਬੈਰੀ ਵੀ, ਪੂਰਵੀ। ਪੱਪੇ ਔਂਕੜ ਪੂ, ਰਾਰਾ ਖੱਖਾ, ਪੁਰਖ। ਕੱਕੇ ਔਂਕੜ ਕੁ, ਹਾਹੇ ਕੰਨਾ ਹਾ, ੜਾੜੇ ਬੈਰੀ ਰੀ, ਕੁਹਾੜੀ, ਕੁਹਾੜੀ। ਦੱਦੇ ਔਂਕੜ ਦੂ, ਲੱਲੇ ਕੰਨਾ ਲਾ, ਰਾਰੇ ਬੈਰੀ ਰੀ, ਦੁਲਾਰੀ, ਦੁਲਾਰੀ। ਸੱਸੇ ਔਂਕੜ ਸੂ, ਰਾਰੇ ਕੰਨਾ ਰਾ, ਹਾਹੇ ਬੈਰੀ ਹੀ, ਸੁਰਾਹੀ। ਗੱਗੇ ਔਂਕੜ ਗੁ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਗੁਬਾਰਾ। ਹੁਣ ਅਸੀਂ ਇਸ ਦੇ ਵਾਕ ਪੜਾਂਗੇ। ਗੱਗੇ ਔਂਕੜ ਗੁ, ਰਾਰਾ ਗੁਰ, ਦੱਦੇ ਕੰਨਾ ਦਾ, ਸੱਸਾ ਦਾਸ, ਗੁਰ ਦਾਸ, ਗੁਰਦਾਸ। ਐੜੇ ਕੰਨਾ ਆ, ਆ, ਗੁਰਦਾਸ ਆ। ਕੱਕੇ ਔਂਕੜ ਕੁ, ਲੱਲਾ, ਫੱਫੇ ਬੈਰੀ ਫੀ, ਕੁਲਫੀ। ਖੱਖੇ ਕੰਨਾ ਖਾ, ਖਾ, ਕੁਲਫੀ ਖਾ। ਖੱਖੇ ਔਂਕੜ ਖੂ, ਸ਼ੱਸ਼ਾ ਖੁਸ਼, ਰਾਰਾ ਹਾਹੇ ਸਰੀ ਹੀ ਰਹਿ, ਖੁਸ਼ ਰਹਿ। ਗੱਗੇ ਔਂਕੜ ਗੁ, ਲੱਲੇ ਕੰਨਾ ਲਾ, ਬੱਬਾ, ਗੁਲਾਬ। ਨੰਨੇ ਕੰਨਾ ਨਾ, ਨਾ, ਲੱਲੇ ਸਰੀ ਲੀ, ਐੜੇ ਕੰਨਾ ਆ, ਲਿਆ, ਗੁਲਾਬ ਨਾ ਲਿਆ। ਸੱਸੇ ਔਂਕੜ ਸੂ, ਮੰਮਾ ਨੰਨਾ, ਸੁਮਨ। ਮੰਮਾ ਤੱਦੇ ਔਂਕੜ ਤੂ, ਰਾਰਾ, ਮਧੁਰ। ਗੱਗੇ ਬੈਰੀ ਗੀ, ਤੱਤਾ ਗੀਤ। ਸੱਸੇ ਔਂਕੜ ਸੂ, ਨਾਣੇ ਕੰਨਾ ਨਾ, ਸੁਣਾ, ਸੁਮਨ ਮਧੁਰ ਗੀਤ ਸੁਣਾ। ਫੱਫੇ ਔਂਕੜ ਫੂ, ਲੱਲਾ ਫੁੱਲ, ਵਾਵੇ ਕੰਨਾ ਵਾ, ੜਾੜੇ ਬੈਰੀ ੜੀ, ਵਾੜੀ, ਫੁੱਲ ਵਾੜੀ।
ਵਾਵੇ ਸਿਹਾਰੀ ਵੀ ਚੱਚਾ ਵਿੱਚ, ਜੱਜੇ ਕੰਨਾ ਜਾ ਜਾ, ਫੁਲਵਾੜੀ ਵਿੱਚ ਜਾ। ਖੱਖੇ ਔਂਕੜ ਖੂ ਰਾਰਾ, ਪੱਪੇ ਕੰਨਾ ਪਾ ਖੁਰਪਾ, ਵਾਵੇ ਬਿਹਾਰੀ ਵੀ ਵੀ, ਲੱਲੇ ਸਿਹਾਰੀ ਲੀ ਐੜੇ ਕੰਨਾ ਆ ਲਿਆ, ਖੁਰਪਾ ਵੀ ਲਿਆ। ਸੱਸੇ ਸਿਹਾਰੀ ਸੀ ਰਾਰਾ ਸਿਰ, ਵਾਵੇ ਕੰਨਾ ਵਾ ਹਾਹਾ ਵਾਹ, ਸਿਰ ਵਾਹ। ਕੱਕੇ ਔਂਕੜ ਕੂ ਲੱਲਾ ਕੁਲ, ਜੱਜੇ ਬਿਹਾਰੀ ਜੀ ਤੱਤਾ ਜੀਤ, ਕੁਲਜੀਤ। ਕੱਕੇ ਔਂਕੜ ਕੂ ਲੱਲਾ, ਫੱਫੇ ਬਿਹਾਰੀ ਫੀ ਕੁਲਫੀ, ਨੰਨੇ ਕੰਨਾ ਨਾ ਨਾ, ਖੱਖੇ ਕੰਨਾ ਖਾ ਖਾ, ਕੁਲਜੀਤ ਕੁਲਫੀ ਨਾ ਖਾ। ਕੱਕੇ ਔਂਕੜ ਕੂ ਲੱਲਾ ਕੁਲ, ਬੱਬੇ ਬਿਹਾਰੀ ਬੀ ਰਾਰਾ ਬੀਰ, ਕੁਲਬੀਰ। ਸੱਸੇ ਕੰਨਾ ਸਾ, ਬੱਬੇ ਔਂਕੜ ਬੂ ਨਾਣਾ ਸਾਬੁਣ, ਲੱਲਾ ਗੱਗੇ ਕੰਨਾ ਗਾ ਲਗਾ, ਕੁਲਬੀਰ ਸਾਬੁਣ ਲਗਾ। ਗੱਗੇ ਔਂਕੜ ਗੁ ਰਾਰਾ ਗੁਰ, ਨੰਨੇ ਕੰਨਾ ਨਾ ਮੰਮਾ ਨਾਮ, ਗੁਰਨਾਮ। ਦਦੇ ਔਂਕੜ ਦੂ, ਕੱਕੇ ਕੰਨਾ ਕਾ ਨੰਨਾ ਦੁਕਾਨ, ਵਾਵੇ ਉੱਤੇ ਦਕ ਲੱਲਾ ਵੱਲ, ਜੱਜੇ ਕੰਨਾ ਜਾ ਜਾ, ਗੁਰਨਾਮ ਦੁਕਾਨ ਵੱਲ ਜਾ। ਕੱਕੇ ਔਂਕੜ ਕੂ ਸੱਸਾ ਮੰਮਾ ਕੁਸਮ, ਰਾਰੇ ਔਂਕੜ ਰੂ, ਮੰਮੇ ਕੰਨਾ ਮਾ ਲੱਲਾ ਰੁਮਾਲ, ਲੱਲੇ ਸਿਹਾਰੀ ਲੀ ਐੜੇ ਕੰਨਾ ਆ ਲਿਆ, ਕੁਸਮ ਰੁਮਾਲ ਲਿਆ। ਮੰਮੇ ਔਂਕੜ ਮੂ, ਨੰਨੇ ਬਿਹਾਰੀ ਨੀ ਛੱਛਾ ਮੁਨੀਸ਼, ਗੱਗੇ ਔਂਕੜ ਗੁ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਗੁਬਾਰਾ, ਨੰਨੇ ਕੰਨਾ ਨਾ ਨਾ, ਊੜੇ ਔਂਕੜ ਊ, ਡੱਡੇ ਕੰਨਾ ਡਾ ਉਡਾ, ਮਨੀਸ਼ ਗੁਬਾਰਾ ਨਾ ਉਡਾ। ਲੱਲੇ ਔਂਕੜ ਲੂ, ਹਾਹੇ ਕੰਨਾ ਹਾ ਰਾਰਾ ਲੁਹਾਰ, ਕੱਕੇ ਔਂਕੜ ਕੂ, ਹਾਹੇ ਕੰਨਾ ਹਾ, ੜਾੜੇ ਕੰਨਾ ੜਾ, ਕੁਹਾੜਾ, ਲੁਹਾਰ ਕੁਹਾੜਾ। ਬੱਬਾ ਨਾਣੇ ਕੰਨਾ ਨਾ ਬਣਾ, ਲੁਹਾਰ ਕੁਹਾੜਾ ਬਣਾ। ਗੁਰਦਾਸ ਆ ਕੁਲਫੀ ਖਾ, ਖੁਸ਼ ਰਹਿ ਗੁਲਾਬ ਨਾ ਲਿਆ। ਸੁਮਨ ਮਧੁਰ ਗੀਤ ਸੁਣਾ, ਫੁਲਵਾੜੀ ਵਿੱਚ ਜਾ, ਖੁਰਪਾ ਵੀ ਲਿਆ। ਸਿਰ ਵਾਹ ਕੁਲਜੀਤ ਕੁਲਫੀ ਨਾ ਖਾ, ਕੁਲਬੀਰ ਸਾਬੁਣ ਲਗਾ। ਗੁਰਨਾਮ ਦੁਕਾਨ ਵੱਲ ਜਾ, ਕੁਸਮ ਰੁਮਾਲ ਲਿਆ। ਮੁਨੀਸ਼ ਗੁਬਾਰਾ ਨਾ ਉਡਾ, ਲੁਹਾਰ ਕੁਹਾੜਾ ਬਣਾ। ਸੋ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।